ਇਹ ਸਭ ਜਿਹੜਾ Punjab 'ਚ ਇਸ ਵੇਲੇ ਬਹੁਤ ਜ਼ਿਆਦਾ ਮੁੱਦਾ ਭਖਿਆ ਹੋਇਆ, ਰੋਜ਼ ਹੀ ਅਖਬਾਰ ਦੀ ਹੈਡਲਾਈਨ ਹੁੰਦੀ ਹੈ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ, ਉਹਨਾਂ ਦੇ ਮਰਨ ਵਰਤ ਨੂੰ ਲੈ ਕੇ, ਤੁਹਾਨੂੰ ਕੀ ਲੱਗਦਾ ਹੈ ਕਿ ਸੁਪਰੀਮ ਕੋਰਟ ਨੇ ਹੁਣ ਜੋ ਹੁਕਮ ਸੁਣਾਇਆ ਹੈ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਜਗਜੀਤ ਸਿੰਘ ਡੱਲੇਵਾਲ ਦੇ ਬਾਰੇ ਸੁਪਰੀਮ ਕੋਰਟ ਨੇ ਕਿਹਾ ਕਿ Punjab ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਦੀ ਸਿਹਤ ਦਾ ਖਿਆਲ ਕਰੇ। ਸੁਪਰੀਮ ਕੋਰਟ ਨੇ Punjab ਸਰਕਾਰ ਤੇ ਸੁੱਟ ਦਿੱਤੀ ਹੈ। ਨਾਲ ਦੀ ਨਾਲ ਉਹ ਇੱਕ ਨਾ ਜਿਵੇਂ ਡੈਮੋਕ੍ਰੇਸੀ ਦੇ ਵਿੱਚ ਲੋਕ ਇਹ ਜਿਹੜਾ ਸਿਸਟਮ ਹੈ, ਇਹਦੇ ਵਿੱਚ ਉਹ ਇੱਕ ਇਸ਼ਾਰਾ ਜਿਹਾ ਦੇ ਰਹੇ ਨੇ ਕਿ ਅਸੀਂ ਉਹਨਾਂ ਦਾ ਅੰਦੋਲਨ ਖਤਮ ਨਹੀਂ ਕਰਨਾ ਚਾਹੁੰਦੇ, ਪਰ ਦੂਸਰੇ ਪਾਸੇ ਅੰਦੋਲਨ ਨੂੰ ਮਾਨਤਾ ਵੀ ਨਹੀਂ ਦਿੱਤੀ ਜਾ ਰਹੀ ਜਿਸ ਤਰ੍ਹਾਂ ਦਿੱਤੀ ਜਾਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਡੈਮੋਕ੍ਰੇਸੀ ਦੇ ਸਿਸਟਮ ਦੇ ਵਿੱਚ। ਸੁਪਰੀਮ ਕੋਰਟ ਨੇ 24 ਦਿਨਾਂ ਤੋਂ ਮਰਨ ਵਰਤ 'ਤੇ ਚੱਲ ਰਹੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਣ ਸੰਬੰਧੀ Punjab ਸਰਕਾਰ ਦੇ ਅਧਿਕਾਰੀਆਂ ਤੇ ਡਾਕਟਰਾਂ ਤੇ ਛਿੱਟਿਆ। ਜਸਟਿਸ ਸੂਰਿਆਕਾਂਤ ਤੇ ਜਸਟਿਸ ਉਜਲ ਭੂਈਆ ਦੀ ਬੈਂਚ ਨੇ ਕਿਹਾ ਕਿ ਇਹਦੀ ਸਿਹਤ ਸੰਭਾਲ ਦੀ ਜ਼ਿੰਮੇਵਾਰੀ Punjab ਸਰਕਾਰ ਦੀ ਹੈ ਤੇ ਮੈਡੀਕਲ ਹਾਲਤ ਬਾਰੇ 2 ਜਨਵਰੀ ਤੱਕ ਰਿਪੋਰਟਾਂ ਵੀ ਮੰਗੀਆਂ। 2 ਜਨਵਰੀ ਅਜੇ ਲੰਬਾ ਸਮਾਂ। 70 ਸਾਲਾ ਕੈਂਸਰ ਮਰੀਜ਼ ਜਗਜੀਤ ਸਿੰਘ ਜਿਹੜੇ ਨੇ Punjab ਤੇ ਹਰਿਆਣਾ ਦੀ ਸਰਹੱਦ ਤੇ ਖਨੌਰੀ ਬਾਰਡਰ ਤੇ ਧਰਨੇ ਵਾਲੀ ਥਾਂ ਤੇ ਬੈਠੇ ਨੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸੁਪਰੀਮ ਕੋਰਟ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ, ਜਿੱਥੇ Punjab ਸਰਕਾਰ ਤੇ ਜ਼ਿੰਮੇਵਾਰੀ ਸਿੱਟ ਕੇ ਬਾਕੀ ਸਰਕਾਰਾਂ ਨੂੰ ਸੁਰਖਰੂ ਕੀਤਾ ਜਾ ਰਿਹਾ, ਉਸ ਵਿੱਚ ਸਵਾਲ ਖੜਾ ਇਹ ਹੁੰਦਾ ਕਿ ਜਗਜੀਤ ਸਿੰਘ ਡੱਲੇਵਾਲ ਦਾ ਧਰਨਾ ਖਨੌਰੀ ਤੇ ਹੀ ਕਿਉਂ ਆ? ਉਹ Punjab ਦੇ ਕਿਸੇ ਸ਼ਹਿਰ ਵਿੱਚ ਉਹ ਕਿਤੇ ਹੈ, ਅੰਮ੍ਰਿਤਸਰ ਵਿੱਚ ਹੈ, ਜਲੰਧਰ ਵਿੱਚ ਹੈ, ਹੋਰ ਕਿਤੇ ਹੈ, ਕਿੱਥੇ ਹੈ? ਸਰਹੱਦ ਤੇ ਹੈ। ਕਿਉਂ ਸਰਹੱਦ ਤੇ ਹੈ? ਕਿਉਂਕਿ ਸਰਹੱਦ ਤੇ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਹੋਇਆ ਹੈ ਹਰਿਆਣੇ ਦੀ ਸਰਕਾਰ ਨੇ, ਔਰ ਹਰਿਆਣੇ ਦੀ ਸਰਕਾਰ ਨੇ ਰੋਕਿਆ ਤੇ ਗਾਂਹ ਜਦੋਂ ਜਿਹੜਾ ਵੱਡਾ ਕਿਸਾਨ ਅੰਦੋਲਨ ਹੋਇਆ ਸੀ, ਉਸ ਵੇਲੇ ਹਰਿਆਣਾ ਤੇ ਕਿਸਾਨਾਂ ਨੇ ਪਾਰ ਕਰ ਲਿਆ ਸੀ, ਪਰ ਦਿੱਲੀ ਦੀ ਸਰਹੱਦ ਤੇ ਕਿਸਾਨਾਂ ਨੂੰ ਰੋਕ ਲਿਆ ਗਿਆ ਸੀ। ਉਸ ਤੋਂ ਬਾਅਦ ਜੋ ਹੋਇਆ ਸਾਰਿਆਂ ਨੂੰ ਪਤਾ। ਸੋ ਹੁਣ ਵੀ ਮੈਂ ਸਮਝਦਾ ਕਿ ਸੁਪਰੀਮ ਕੋਰਟ ਸਿਰ ਮੱਥੇ ਆ, ਸਰਵਉੱਚ ਹੈ ਸਾਡੇ, ਪਰ ਸੁਪਰੀਮ ਕੋਰਟ ਦੀ ਇਹ ਗੱਲ ਕਿ ਇਹ Punjab ਸਰਕਾਰ ਦੀ ਜ਼ਿੰਮੇਵਾਰੀ ਰਹਿ ਗਈ ਹੈ, Punjab ਸਰਕਾਰ ਇਸ ਵਿੱਚੋਂ ਉਹਨਾਂ ਨੂੰ ਬਰੀ ਨਹੀਂ ਕੀਤਾ ਜਾ ਸਕਦਾ। ਪਰ ਦੂਸਰੇ ਪਾਸੇ ਕਹਾਣੀ ਇਹ ਵੀ ਹੈ ਕਿ ਜ਼ਿੰਮੇਵਾਰ ਸਭ ਹੋਣੇ ਚਾਹੀਦੇ ਨੇ। ਕੇਂਦਰ ਸਰਕਾਰ ਵੀ ਜ਼ਿੰਮੇਵਾਰੀ ਹੋਣੀ, ਉਹਨਾਂ ਦੀ ਵੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ। ਕੇਂਦਰ ਸਰਕਾਰ ਨੇ ਹੀ ਜ਼ਿਆਦਾ ਜਿਹੜਾ ਉਹਨਾਂ ਮੰਗਾਂ ਜਿਹੜੀਆਂ ਜ਼ਿਆਦਾ ਨੇ ਉਹਨਾਂ ਕੋਲੋਂ ਹੀ ਹੈਗੀਆਂ ਨੇ। ਸੋ ਹੁਣ ਇਹ ਵੀ ਕਿਹਾ ਕਿ 700 ਮੀਟਰ ਦੇ ਘੇਰੇ ਦੇ ਵਿੱਚ ਆਰਜ਼ੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰੋ, ਪਰ ਗੱਲ ਇਹ ਹੈ ਕਿ ਉੱਥੇ ਕਿਸਾਨਾਂ ਨੇ ਉਹਨਾਂ ਨੂੰ ਘੇਰਾ ਪਾਇਆ ਹੋਇਆ, ਦਿਨ ਰਾਤ ਉਹਨਾਂ ਦੀ ਰਾਖੀ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਜੇ ਇਸ ਤਰ੍ਹਾਂ ਦਾ ਕੀਤਾ ਜਾਵੇ ਤਾਂ Punjab ਸਰਕਾਰ ਨੇ ਜਿਹੜਾ ਸੀ ਉਹ ਇੱਕ ਮੈਡੀਕਲ ਹਾਲਤ ਬਾਰੇ ਹਲਫਨਾਮਾ ਵੀ ਜਿਹੜਾ ਪੇਸ਼ ਕੀਤਾ, ਉਹਦੇ ਵਿੱਚ ਕਿਹਾ ਕਿ ਜੇ ਅਸੀਂ ਜ਼ੋਰ ਨਾਲ ਉਹਨਾਂ ਨੂੰ ਚੁੱਕਾਂਗੇ ਤਾਂ ਹਾਲਾਤ ਵਿਗੜ ਸਕਦੇ ਆ। ਤੇ ਜਗਜੀਤ ਸਿੰਘ ਡੱਲੇਵਾਲ ਜੋ ਇੰਨੇ ਦਿਨਾਂ ਤੋਂ ਭੁੱਖੇ ਨੇ, ਜਿਨ੍ਹਾਂ ਨੇ ਖਾਧਾ ਕੁਛ ਨਹੀਂ ਹੈ, ਸਿਰਫ ਪਾਣੀ ਦੇ ਆਸਰੇ ਤੇ ਨੇ, ਉਹਨਾਂ ਨੂੰ ਝਟਕਾ ਵੀ ਲੱਗ ਸਕਦਾ ਤੇ ਸਦਮਾ ਵੀ ਲੱਗ ਸਕਦਾ, ਜਿਸ ਨਾਲ ਕੁਝ ਵੀ ਹੋ ਸਕਦਾ। ਸੋ ਕੋਸ਼ਿਸ਼ਾਂ ਜਾਰੀ ਰੱਖਣ ਲਈ Punjab ਸਰਕਾਰ ਨੇ ਕਿਹਾ ਕਿ ਅਸੀਂ ਮਨਾਉਣ ਲਈ ਇਹ ਕੰਮ ਹੋ ਸਕਦਾ, ਪਰ ਸਾਰੀ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਉਹ Punjab ਸਰਕਾਰ ਦੀ ਜਿਹੜੀ ਆ, ਉਹ ਗੱਲ ਜਿਹੜੀ ਹੈ ਬਹੁਤੀ ਸਮਝ ਨਹੀਂ ਆ ਰਹੀ ਸੁਪਰੀਮ ਕੋਰਟ ਦੀ। ਸੋ ਇਹਦੇ ਵਿੱਚ ਬੈਂਚ ਨੇ ਜਿਹੜਾ ਸੀ ਸਿਵਲ ਹੱਕਾਂ ਬਾਰੇ ਇਰੋਮ ਸ਼ਰਮੀਲਾ ਜਿਹੜੇ ਬੈਠੇ ਹੋਏ ਸੀ ਕਾਰਕੁਨ, ਜਿਨ੍ਹਾਂ ਨੂੰ ਨੱਕ ਦੇ ਜ਼ਰੀਏ ਬਹੁਤ ਸਾਲ ਦਿੱਤਾ ਗਿਆ, ਉਹਨਾਂ ਦੀ ਮਿਸਾਲ ਵੀ ਦਿੱਤੀ। ਪਰ ਜਗਜੀਤ ਸਿੰਘ ਡੱਲੇਵਾਲ ਦਾ ਕੇਸ ਥੋੜ੍ਹਾ ਜਿਹਾ ਵੱਖਰਾ ਹੈ। ਪਰ ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਜਿਹੜਾ Punjab ਸਰਕਾਰ ਤੇ ਇਕੱਲੇ ਤੇ ਜਿਹੜਾ ਜ਼ਿੰਮੇਵਾਰੀ ਸਿੱਟੀ ਹੈ, ਮੈਂ ਸਮਝਦਾ ਬਾਕੀ ਦੀ ਵੀ ਜ਼ਿੰਮੇਵਾਰੀ ਹੈ।
ਇਹ ਸਭ ਸੁਪਰੀਮ ਕੋਰਟ ਦੇ ਫੈਸਲੇ ਤੋਂ ਇਦਾਂ ਲੱਗਦਾ ਜਿਵੇਂ ਨੱਕੋਂ ਲਾਹ ਕੇ ਤੇ ਗੱਲੇ ਲਾਤਾ ਹੋਵੇ। ਕੁਝ ਦਿਨ ਪਹਿਲਾਂ ਸੁਪਰੀਮ ਕੋਰਟ ਨੇ ਕਿਹਾ ਸੀ ਇਸੇ ਧਰਨੇ ਬਾਰੇ ਕਿ ਜਿੰਨੀ ਚਿਰ ਲੋੜ ਨਾ ਪਵੇ ਓਨਾ ਚਿਰ ਬਲ ਦਾ ਪ੍ਰਯੋਗ ਨਾ ਕਰਿਓ, ਮਤਲਬ ਕਰ ਲਿਓ ਜੇ ਕਿਤੇ ਲੋੜ ਪਈ ਤਾਂ। ਇਹ ਵੀ ਇੱਕ ਆਪਣੇ ਆਪ 'ਚ ਕੁਐਸਚਨ ਮਾਰਕ ਸੀਗਾ।
ਬਿਲਕੁਲ ਜੀ, ਬਿਲਕੁਲ।
ਜੇਕਰ ਅਸੀਂ 6 ਮਰਨ ਵਰਤ ਜਾਂ 6 ਭੁੱਖ ਹੜਤਾਲਾਂ ਦੀ ਗੱਲ ਕਰਨੀ ਹੋਵੇ ਹੁਣ ਤੱਕ ਦੀਆਂ, ਤੇ ਉਹ ਕਿਹੜੀਆਂ-ਕਿਹੜੀਆਂ ਨੇ?
ਸਮੀਰ, Punjab ਦੇ ਵਿੱਚ 6 ਇੱਕ ਜਿਹੜੇ ਇਸ ਤਰ੍ਹਾਂ ਦੇ ਮਰਨ ਵਰਤ ਨੇ, ਉਹਨਾਂ ਦੀ ਇੱਕ ਜੋ ਮੈਂ ਜਾਣਕਾਰੀ ਇਕੱਤਰ ਕੀਤੀ ਹੈ, ਕਹਿੰਦੇ ਨੇ ਕਿ 1929 ਦੇ ਵਿੱਚ ਸ਼ਹੀਦ ਭਗਤ ਸਿੰਘ ਨੇ ਲਾਹੌਰ ਦੀ ਮੀਆਂਵਾਲੀ ਜੇਲ੍ਹ ਦੇ ਵਿੱਚ ਜਿਹੜਾ ਸੀ ਉਹ ਉੱਥੇ 116 ਦਿਨ ਦੀ ਇੱਕ ਸਟ੍ਰਾਈਕ ਰੱਖੀ ਸੀ। ਉਹਦੇ ਵਿੱਚ ਇਹ ਸੀ ਕਿ ਜਿਹੜੇ ਰਾਜਨੀਤਿਕ ਕੈਦੀ ਹੈਗੇ ਨੇ ਉਹਨਾਂ ਨੂੰ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ। ਉਹਨਾਂ ਨੇ ਆਪਣੀ ਭੁੱਖ ਹੜਤਾਲ ਆਪਣੇ ਸਾਥੀ ਕੈਦੀਆਂ ਦੇ ਨਾਲ ਸ਼ੁਰੂ ਕੀਤੀ। ਜੂਨ 11 ਨੂੰ ਮੰਗਾਂ ਉਹਨਾਂ ਨੇ ਬਹੁਤ ਸਾਰੀਆਂ ਰੱਖੀਆਂ ਕਿ ਪਖਾਨੇ ਵਗੈਰਾ ਸਹੀ ਹੋਣ, ਕੱਪੜੇ ਦਿਓ, ਕਿਤਾਬਾਂ ਦਿਓ, ਭੋਜਨ ਸੋਹਣਾ ਦਿੱਤਾ ਜਾਵੇ। ਉਹਨਾਂ ਦੇ ਸਾਥੀਆਂ ਨੇ ਜਿਹੜੀ ਸੀ ਭੁੱਖ ਹੜਤਾਲ ਰੱਖੀ ਤੇ ਉਹਨਾਂ ਦਾ ਇੱਕ ਸਾਥੀ ਜਿਹੜਾ ਜਤਿੰਦਰ ਨਾਥ ਸੀ, ਉਹਦੀ ਸਤੰਬਰ 13 ਨੂੰ ਮੌਤ ਵੀ ਹੋ ਗਈ ਸੀ। ਭਗਤ ਸਿੰਘ ਨੇ ਇਹ ਫਿਰ 5 ਅਕਤੂਬਰ ਨੂੰ ਜਿਹੜੀ ਸੀ ਆਪਣੇ ਪਿਤਾ ਦੀ ਰਿਕੁਐਸਟ ਤੇ ਜਿਹੜੀ ਹੈ ਉਹ ਭੁੱਖ ਹੜਤਾਲ ਖਤਮ ਕੀਤੀ ਸੀ। ਆਜ਼ਾਦੀ ਤੋਂ ਬਾਅਦ ਦੂਸਰੀ ਵੱਡੀ ਭੁੱਖ ਹੜਤਾਲ ਮਾਸਟਰ ਤਾਰਾ ਸਿੰਘ ਦੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਮਾਸਟਰ ਜੀ ਭੁੱਖ ਹੜਤਾਲ ਤੇ ਗਏ ਸੀ 1961 ਦੇ ਵਿੱਚ। ਉਹਨਾਂ ਨੇ ਪੰਜਾਬੀ ਸੂਬਾ ਬਣਾਉਣ ਲਈ ਜਿਹੜੀ ਸੀ ਭੁੱਖ ਹੜਤਾਲ ਰੱਖੀ ਸੀ, ਪਰ ਪੰਡਿਤ ਜਵਾਹਰ ਲਾਲ ਨਹਿਰੂ ਜਿਹੜੇ ਸੀ ਉਹਨਾਂ ਨੇ ਆਪਣੇ ਹੱਥ ਵਿੱਚ ਮਾਮਲਾ ਲੈ ਕੇ 48ਵੇਂ ਦਿਨ ਜਿਹੜੀ ਸੀ ਭੁੱਖ ਹੜਤਾਲ ਜਿਹੜੀ ਸੀ ਉਹਨਾਂ ਦੇ ਇੱਕ ਸਾਥੀ ਸ਼੍ਰੋਮਣੀ ਅਕਾਲੀ ਦਲ ਦੇ ਹੀ ਆਗੂ ਸੰਤ ਫਤਿਹ ਸਿੰਘ ਤੋਂ ਜੂਸ ਦਾ ਗਲਾਸ ਉਹਨਾਂ ਨੂੰ ਪਿਆ ਕੇ ਜਿਹੜਾ ਸੀ ਭੁੱਖ ਹੜਤਾਲ ਖਤਮ ਕਰਵਾਈ ਸੀ। ਪਰ ਸੰਤ ਫਤਿਹ ਸਿੰਘ ਜਿਨ੍ਹਾਂ ਨੇ 1961 ਦੇ ਵਿੱਚ ਉਹਨਾਂ ਦੀ ਭੁੱਖ ਹੜਤਾਲ ਖਤਮ ਕਰਵਾਈ ਸੀ, ਉਹ ਖੁਦ ਉਹਨਾਂ ਨੇ ਭੁੱਖ ਹੜਤਾਲ ਰੱਖੀ 1966 ਦੇ ਵਿੱਚ। ਉਹਨਾਂ ਨੇ ਆਪਣੀ ਜਿਹੜਾ ਮਰਨ ਵਰਤ ਰੱਖਿਆ ਦਸੰਬਰ 17 1966 ਨੂੰ। ਮੰਗਾਂ ਇਹ ਸੀ ਕਿ Punjab ਦੇ ਵਿੱਚ ਚੰਡੀਗੜ੍ਹ ਨੂੰ ਸ਼ਾਮਲ ਕੀਤਾ ਜਾਵੇ, ਹੋਰ ਪੰਜਾਬੀ ਬੋਲਦੇ ਜਿਹੜੇ ਇਲਾਕੇ ਨੇ ਉਹ ਨਵੀਂ ਬਣੀ Punjab ਸਟੇਟ ਦੇ ਵਿੱਚ ਦਿੱਤੇ ਜਾਣ ਤੇ ਆਪਣੇ ਆਪ ਨੂੰ ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ 10 ਦਿਨਾਂ ਬਾਅਦ ਉਹਨਾਂ ਨੇ ਆਪਣਾ ਆਪਣਾ ਇੱਕ ਕਿਸਮ ਦਾ ਆਤਮ ਹੱਤਿਆ ਕਰਨ ਦੀ ਵੀ ਉਹਨਾਂ ਨੇ ਜਿਹੜੀ ਸੀ ਇਸ ਤਰ੍ਹਾਂ ਦੀ ਗੱਲ ਵੀ ਜਿਹੜੀ ਉਹਨਾਂ ਨੇ ਕੀਤੀ ਸੀ। ਉਸ ਵੇਲੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਦਖਲ ਦੇ ਕੇ ਦਸੰਬਰ 27 ਨੂੰ ਜਿਹੜਾ ਅਸੀਂ ਕਿਹਾ ਕਿ ਤੁਹਾਡੀਆਂ ਮੰਗਾਂ ਦੇ ਬਾਰੇ ਅਸੀਂ ਜਿਹੜੀ ਹੈ ਉਹ ਗੱਲਬਾਤ ਕਰਾਂਗੇ ਤੇ 55 ਸਾਲਾ ਆਗੂ ਨੇ ਉਸ ਵੇਲੇ ਜਿਹੜੀ ਆਪਣੀ ਪ੍ਰਧਾਨ ਮੰਤਰੀ ਦੇ ਵਿਸ਼ਵਾਸ ਤੇ ਇਹ ਮਰਨ ਵਰਤ ਜਿਹੜਾ ਸੀ ਖਤਮ ਕਰ ਦਿੱਤਾ ਸੀ। ਹੋਇਆ ਕੁਝ ਵੀ ਨਹੀਂ ਹੈ, ਸਾਰਿਆਂ ਨੂੰ ਪਤਾ। ਉਸ ਤੋਂ ਬਾਅਦ ਅਗਲਾ ਮਰਨ ਵਰਤ ਜਿਹੜਾ ਸਭ ਤੋਂ ਫੇਮਸ ਹੈ, ਦਰਸ਼ਨ ਸਿੰਘ ਫੇਰੂਮਾਨ, ਜਿਨ੍ਹਾਂ ਨੂੰ ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਕਿਹਾ ਜਾਂਦਾ। 84 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬੀ ਬੋਲਦੇ ਇਲਾਕੇ Punjab ਨੂੰ ਹਰਿਆਣੇ ਤੋਂ ਲੈ ਕੇ ਦਿਓ ਤੇ ਨਹੀਂ ਤੇ ਮੈਂ ਮਰਨ ਵਰਤ ਰੱਖਿਆ ਹੋਇਆ। ਜਦੋਂ ਉਹਨਾਂ ਨੇ ਮਰਨ ਵਰਤ ਰੱਖਿਆ ਤੇ ਅਗਸਤ 12 1969 ਨੂੰ ਉਹਨਾਂ ਨੂੰ ਜਿਹੜਾ ਸੀ ਗ੍ਰਿਫਤਾਰ ਕਰ ਲਿਆ ਗਿਆ ਤੇ ਫਿਰ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਅਗਸਤ 15 ਨੂੰ ਜਿਹੜੀ ਸੀ ਉਹਨਾਂ ਨੇ ਜਿਹੜੀ ਸੀ ਹੜਤਾਲ ਸ਼ੁਰੂ ਕੀਤੀ ਤੇ ਇਸ ਤੋਂ ਬਾਅਦ ਹਸਪਤਾਲ ਵਿੱਚ ਅਗਸਤ 27 ਨੂੰ ਉਹਨਾਂ ਨੂੰ ਦਾਖਲ ਵੀ ਕਰਵਾਇਆ ਗਿਆ। ਸਾਰਾ ਇਲਾਜ ਕੁਛ ਵੀ ਤੇ ਖੁਰਾਕ ਉਹਨਾਂ ਨੇ ਲੈਣ ਤੋਂ ਮਨਾ ਕਰ ਦਿੱਤਾ ਤੇ 74ਵੇਂ ਦਿਨ ਉਹਨਾਂ ਦੀ ਭੁੱਖ ਹੜਤਾਲ ਦੇ ਜਿਹੜੀ ਸੀ ਉਹ ਸ਼ਹੀਦੀ ਉਹਨਾਂ ਨੇ ਪ੍ਰਾਪਤ ਕੀਤੀ, ਉਹਨਾਂ ਦੀ ਮੌਤ ਹੋ ਗਈ ਸੀ। ਤੋ ਇਸ ਤੋਂ ਬਾਅਦ ਸੂਰਤ ਸਿੰਘ ਖਾਲਸਾ ਦੀ ਗੱਲ ਆਉਂਦੀ ਹੈ, ਜਿਨ੍ਹਾਂ ਦੇ ਬਾਰੇ ਕੁਝ ਦਿਨ ਪਹਿਲਾਂ ਅਸੀਂ ਜਾਣਕਾਰੀ ਮੰਗੀ ਸੀ ਕਿ ਸਾਨੂੰ ਪਤਾ ਨਹੀਂ ਉਹਨਾਂ ਦੇ ਬਾਰੇ ਇਸ ਵੇਲੇ ਕੀ ਹਾਲਾਤ ਹੈ, ਪਰ ਸੂਤਰਾਂ ਦੇ ਮੁਤਾਬਕ, ਖਬਰਾਂ ਦੇ ਮੁਤਾਬਕ 2015 ਦੇ ਵਿੱਚ ਉਹਨੇ ਭੁੱਖ ਹੜਤਾਲ ਜਿਹੜੀ ਸ਼ੁਰੂ ਕੀਤੀ, Punjab ਦੇ ਇਤਿਹਾਸ ਵਿੱਚ ਸਭ ਤੋਂ ਲੰਬੀ, ਤੇ ਨੱਕ ਦੇ ਜ਼ਰੀਏ ਉਹਨਾਂ ਨੂੰ ਫੂਡ ਦਿੱਤਾ ਜਾਂਦਾ ਰਿਹਾ। 2023 ਦੇ ਵਿੱਚ ਉਹਨਾਂ ਨੇ ਜਿਹੜੀ ਸੀ ਜਨਵਰੀ 14 ਨੂੰ ਆਪਣੀ ਹੜਤਾਲ ਜਿਹੜੀ ਸੀ ਖਤਮ ਕਰ ਦਿੱਤੀ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜੇ ਸੀ ਉਹ ਕੰਮ ਕਰ ਰਹੇ ਸੀ, ਉਹਨਾਂ ਨੇ ਮੰਗੀ ਹੋਈ ਸੀ ਤੇ Punjab ਦੀਆਂ ਜੇਲ੍ਹਾਂ ਵਿੱਚ ਜਿਹੜੇ ਸਜ਼ਾ ਭੁਗਤ ਚੁੱਕੇ ਨੇ ਉਹਨਾਂ ਦੇ ਹੱਕ ਵਿੱਚ। ਫਿਰ ਜਗਜੀਤ ਸਿੰਘ ਡੱਲੇਵਾਲ, 70 ਸਾਲ ਉਮਰ ਹੈ, ਪ੍ਰੋਸਟੇਟ ਕੈਂਸਰ ਦੇ ਪੇਸ਼ੈਂਟ ਨੇ। ਉਹਨਾਂ ਨੇ ਨਵੰਬਰ 26 ਨੂੰ ਜਿਹੜੀ ਹੈ ਉਹ ਸ਼ੁਰੂ ਕੀਤੀ ਤੇ ਸੰਯੁਕਤ ਕਿਸਾਨ ਮੋਰਚਾ ਦੇ ਕੋਆਰਡੀਨੇਟਰ ਹੈਗੇ ਨੇ ਉਹ। ਤੇ ਉਹਦੇ ਵਿੱਚ ਉਹਨਾਂ ਨੇ ਇਹ ਵੀ ਖਾਸ ਗੱਲ ਹੈ ਕਿ ਡੱਲੇਵਾਲ ਉਹਨਾਂ ਦੀ ਛੇਵੀਂ ਭੁੱਖ ਹੜਤਾਲ ਹੈ ਤੇ ਹੁਣ ਤੱਕ ਦੀ ਸਭ ਤੋਂ ਲੰਮੀ ਹੈ। ਤੇ ਇਹਦੇ ਵਿੱਚ ਉਹਨਾਂ ਦੇ ਸਪੋਰਟਰ ਇਹ ਕਹਿੰਦੇ ਨੇ ਕਿ ਸਿਰਫ ਪਾਣੀ ਉਹ ਪੀ ਰਹੇ ਨੇ। ਤੇ ਇਸ ਤੋਂ ਪਹਿਲਾਂ ਡੱਲੇਵਾਲ ਨੇ ਆਪਣੀ 17 ਏਕੜ ਜਿਹੜੀ ਜ਼ਮੀਨ ਹੈ ਉਹ ਪਰਿਵਾਰ ਦੇ ਮੈਂਬਰਾਂ ਦੇ ਨਾਂ ਜਿਹੜੀ ਹੈ ਉਹ ਕੀਤੀ ਹੈ, ਤੇ ਕਿਉਂਕਿ ਉਹ ਚਾਹੁੰਦੇ ਨੇ ਕਿ ਮੈਂ ਇਹ ਜੇ ਮੰਗਾਂ ਕਿਸਾਨੀ ਜਿਹੜਾ MSP ਨੂੰ ਲੈ ਕੇ ਜਿਹੜੀਆਂ ਮੰਗੀਆਂ ਨਹੀਂ ਜਾਂਦੀਆਂ ਤੇ ਮੈਂ ਆਪਣੀ ਜਾਨ ਦੇ ਦੇਣੀ ਹੈ। ਇਹ ਮਸਲਾ ਅਜੇ ਤੱਕ ਮੁੱਕਾ ਨਹੀਂ ਹੈ।
ਜੀ, ਇਸ ਪ੍ਰੋਗਰਾਮ ਨੂੰ ਸਾਨੂੰ ਇੱਥੇ ਖਤਮ ਕਰਨਾ ਪੈਣਾ ਕਿਉਂਕਿ ਸਮਾਂ ਹੋ ਗਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਲਈ। ਅੱਜ ਦੇ ਪ੍ਰੋਗਰਾਮ 'ਚ ਫਿਲਹਾਲ ਇੰਨਾ ਹੀ। ਸੋਮਵਾਰ ਨੂੰ ਨਵੇਂ ਮੁੱਦੇ ਲੈ ਕੇ ਇਸੇ ਵੇਲੇ ਤੁਹਾਡੇ ਆਪਣੇ ਸਾਂਝਾ ਟੀਵੀ ਤੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦੇ ਦਿਓ ਆਗਿਆ। ਸਤਿ ਸ਼੍ਰੀ ਅਕਾਲ।